ਫਿਲਹਾਲ ਪੰਜਾਬ ਕੈਬਨਿਟ ਤੋਂ ਇੱਕ ਹੋਰ ਮੰਤਰੀ ਹਰਜੋਤ ਸਿੰਘ ਬੈਂਸ ਮੇਰੇ ਨਾਲ ਨੇ ਔਰ ਆਮ ਆਦਮੀ ਪਾਰਟੀ ਲਗਾਤਾਰ ਰਿਐਕਸ਼ਨ ਦੇ ਰਹੀ ਹੈ। ਫਿਲਹਾਲ ਉਹਨਾਂ ਤੋਂ ਪੁੱਛਦੇ ਹਾਂ, ਸਰ, ਪਹਿਲਾਂ ਤਾਂ ਤੁਹਾਡਾ ਟੇਕ ਕੀ ਹੈ ਇਸ ਗ੍ਰਿਫਤਾਰੀ ਦੇ ਉੱਤੇ?
ਖਹਿਰਾ ਸਾਹਿਬ, ਇਸ ਗੱਲ ਦੇ ਹਰ ਕੋਈ ਹਾਮੀ ਭਰੂਗਾ ਕਿ ਇਸ ਦੇਸ਼ ਦੀ ਰਾਜਨੀਤੀ ਦੇ ਵਿੱਚ ਇੱਕ ਨਵੀਂ ਜਿਹੜੀ ਰੀਤ ਪਾਉਣ ਦੀ ਜਿਹੜੀ ਕਵਾਇਦ ਹੈ, ਉਹ ਆਮ ਆਦਮੀ ਪਾਰਟੀ ਨੇ ਸ਼ੁਰੂ ਕੀਤੀ ਸੀ। ਅਰਵਿੰਦ Kejriwal ਜੀ ਉਹ ਸ਼ਖਸ ਸੀ ਜਿਹਨੇ ਸਿਹਤ ਤੇ ਸਿੱਖਿਆ ਨੂੰ, ਸਰਕਾਰੀ ਹਸਪਤਾਲਾਂ ਨੂੰ, ਸਰਕਾਰੀ ਸਕੂਲਾਂ ਨੂੰ ਕਿਸੇ ਰਾਜਨੀਤੀ ਦੇ ਕੇਂਦਰੀਕਰਨ ਦੇ ਵਿੱਚ ਕਿਸੇ ਇਲੈਕਸ਼ਨ ਦਾ ਪ੍ਰਮੁੱਖ ਮੁੱਦਾ ਬਣਾ ਕੇ ਅਗਰ ਚੋਣਾਂ ਪਹਿਲਾਂ, ਇਸ ਤੋਂ ਪਹਿਲਾਂ ਕਦੀ ਹੋਰ ਚੀਜ਼ਾਂ ਦੇ ਉੱਤੇ, ਜਾਤੀ ਦੇ ਉੱਤੇ, ਧਰਮ ਦੇ ਉੱਤੇ, ਪਰ ਪਹਿਲੀ ਵਾਰੀ ਹੋਇਆ ਜੋ ਇਸ਼ੂਜ਼ ਕੋਰ ਇੱਕ ਆਮ ਲੋਕਾਂ ਦੀ ਜੋ ਨੀਡ ਸੀ, ਜੋ ਰਿਕੁਆਇਰਮੈਂਟ ਸੀ, ਜੋ ਜ਼ਰੂਰਤਾਂ ਸੀ, ਉਸ ਦੇ ਉੱਤੇ ਕੰਮ ਹੋਇਆ ਤੇ ਇੰਨਾ ਸ਼ਾਨਦਾਰ ਨਤੀਜਾ ਦਿੱਲੀ ਦੇ ਵਿੱਚ ਬਾਰ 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 ਬਾਰ, ਤੇ ਉਸ ਤੋਂ ਬਾਅਦ ਪੰਜਾਬ ਦੇ ਵਿੱਚ, ਗੋਆ ਦੇ ਵਿੱਚ, ਗੁਜਰਾਤ ਦੇ ਵਿੱਚ ਤੇ ਹੋਰ ਵੀ ਅਸਾਮ ਦੇ ਵਿੱਚ ਬਹੁਤ ਸਾਰੀ ਜਗ੍ਹਾ। ਅੱਜ ਤੁਸੀਂ ਕਿਸੇ ਲੀਡਰ ਨੂੰ ਤੁਸੀਂ ਤੇ 2 ਸਾਲ ਮੈਂ ਵਕੀਲ, ਮੈਂ ਵਕਾਲਤ ਵੀ ਕੀਤੀ ਹੈ ਜੀ ਮੰਤਰੀ ਬਣਨ ਤੋਂ ਪਹਿਲਾਂ, ਕ੍ਰਿਮੀਨਲ ਵਕਾਲਤ ਕੀਤੀ ਹੈ। ਏਦਾਂ ਦਾ ਕਿਸੇ ਵੀ ਆਫੀਸਰ ਨੂੰ ਪੁੱਛ ਕੇ ਦੇਖ ਲਓ ਕਿਹੜਾ ਕੇਸ ਹੈ ਜਿਹਦੀ ਇਨਵੈਸਟੀਗੇਸ਼ਨ 2.5-3 ਸਾਲਾਂ ਤੋਂ ਚੱਲਦੀ ਹੋਵੇ, 2021 ਤੋਂ ਚੱਲਦੀ ਹੋਵੇ, ਸਤੰਬਰ ਤੋਂ, ਏਦਾਂ ਦਾ ਕਿਹੜਾ ਕੇਸ ਹੈ? ਤੇ ਉਸ ਦੇ ਵਿੱਚ ਮਨੀਸ਼ ਸਿਸੋਦੀਆ ਜੀ ਸਵਾ ਸਾਲ ਹੋ ਗਿਆ, ਪਿਛਲੇ ਫਰਵਰੀ ਦੇ ਉਹ ਇਸ ਜੇਲ੍ਹ ਦੇ ਵਿੱਚ ਨੇ, ਸਾਲ ਤੋਂ ਤੇਰਾ ਸਮਾਂ ਹੋ ਗਿਆ, ਲਗਭਗ ਸਵਾ ਸਾਲ ਹੋ ਗਿਆ। ਸਤਿੰਦਰ ਜੈਨ ਨੂੰ ਜਿਹੜਾ ਹੈ 1.5-2 ਸਾਲ ਹੋ ਚੁੱਕੇ ਨੇ ਤੇ ਉਹਨਾਂ ਦੇ ਕੇਸਾਂ ਦੇ ਟ੍ਰਾਇਲ ਵੀ ਹਜੇ ਸ਼ੁਰੂ ਨਹੀਂ ਹੋਏ। ਤੇ ਤੁਸੀਂ ਦੂਜੇ ਪਾਸੇ ਮੈਂ ਤੁਹਾਨੂੰ ਇਹ ਦੱਸਾਂ, ਲੰਬੀ ਲਿਸਟ, ਲੰਬੀ ਲਿਸਟ ਦੇਖੋ, ਸਾਡੇ ਦੇਸ਼ ਦੇ ਜਿਹੜੇ ਫੌਜੀਆਂ ਦੀ ਵਿਧਵਾਵਾਂ ਦੇ ਨਾਲ ਜਿਹੜਾ ਇੱਕ ਬਹੁਤ ਵੱਡਾ ਸਕੈਂਡਲ ਹੋਇਆ ਸੀਗਾ, ਅਸ਼ੋਕ ਚੌਹਾਨ, ਮਹਾਰਾਸ਼ਟਰ ਦੇ ਸਾਬਕਾ ਮੁੱਖ ਮੰਤਰੀ, ਜਿਹਨਾਂ ਨੂੰ ਪ੍ਰਧਾਨ ਮੰਤਰੀ ਹਰ ਮੰਚ ਤੋਂ ਕਹਿੰਦੇ ਸੀ ਕਿ ਚੋਰ ਹੈ, ਚੋਰ ਹੈ, ਉਸ ਅਸ਼ੋਕ ਚੌਹਾਨ ਨੂੰ ਤੁਸੀਂ ਆਪਣੀ ਪਾਰਟੀ ਸ਼ਾਮਲ ਕਰਾ ਕੇ ਸਾਰੇ ਕੇਸ ਖਤਮ ਕਰ ਦਿੰਦੇ ਹੋ। ਠੀਕ ਇਸੇ ਤਰੀਕੇ ਨਾਲ ਅਜੀਤ ਪਵਾਰ, ਰਾਤੋਂ ਰਾਤ ਤੁਸੀਂ ਸਹੁੰ ਚੁਕਵਾਉਂਦੇ ਹੋ ਤੇ ਸਾਰੇ ED ਦੇ ਕੇਸ ਖਤਮ। ਏਦਾਂ ਹੀ ਛਗਨ ਭੁਜਬਲ, ਏਦਾਂ ਹੀ Himanta Biswa Sarma, list goes on and on.
Bains Sahib, ਇੱਕ ਰਿਐਕਸ਼ਨ ਪਲੀਜ਼ ਦੇ ਦਿਓ, ਕਿਉਂਕਿ ਤੁਸੀਂ ਕਹਿ ਮੈਂ ਕਿਉਂਕਿ ਬਾਕੀ ਲੀਡਰਸ ਨਾਲ ਵੀ ਗੱਲ ਕੀਤੀ ਆ, ਉਹ ਪਰ ਇਹ ED ਉਧਰੋਂ ਕਹਿ ਰਹੀ ਆ ਵੀ ਸਾਡੇ ਕੋਲੇ ਬੜੇ ਪੁਖਤਾ ਸਬੂਤ ਆ, ਅਸੀਂ ਲਾਅ ਐਂਡ ਆਰਡਰ ਦੇ ਘੇਰੇ ਦੇ ਵਿੱਚ ਰਹਿ ਕੇ ਗੱਲਬਾਤ ਕੀਤੀ ਆ।
ਜਿਹਨੂੰ ਤੁਸੀਂ
ਕੱਲ੍ਹ ਨੂੰ ਜੇ ਉਹ ਪਬਲਿਕ ਡੋਮੇਨ ਚ ਆਉਂਦੇ ਆ ਤੇ ਫਿਰ?
ਖਹਿਰਾ ਸਾਹਿਬ, ਮੈਂ ਖਹਿਰਾ ਸਾਹਿਬ ਇਹ ਤੁਹਾਨੂੰ ਦੱਸਦਾ, ਜਿਹੜੇ ਸਬੂਤ ਹੁਣ ਤੱਕ ਕਿਉਂ ਨਹੀਂ ਹੈ? 2.5 ਸਾਲ ਕਾਹਦਾ ਇੰਤਜ਼ਾਰ ਹੈ? 2-2.5 ਸਾਲ ਹੋ ਗਏ, ਕਿ ਇੱਦਾਂ ਦੀ ਕਿਹੜੀ ਇਨਵੈਸਟੀਗੇਸ਼ਨ ਹੈ? ਤੇ ਉਹ ਜਿਹੜਾ ਹੈ ਇਸ ਚੋਣਾਂ ਸਿਰ ਦੇ ਉੱਤੇ ਹੈ, ਪੂਰੇ ਦੇਸ਼ ਦੇ ਵਿੱਚ ਹੈ, ਮਾਡਲ ਕੋਡ ਆਫ ਕੰਡਕਟ ਲੱਗ ਚੁੱਕਿਆ। ਆਪ ਸਭ ਨੂੰ ਪਤਾ ਕਿ ਅਰਵਿੰਦ Kejriwal ਕੋਈ ਜਾਨੀ ਜਾਂ ਕਿਸੇ ਉਹ ਛੋੜ, ਉਹ ਇਸ ਦੇਸ਼ ਦੇ ਪ੍ਰੋਮਿਨੈਂਟ ਲੀਡਰ ਨੇ। ਇਸ ਦੇਸ਼ ਦੇ ਹਜ਼ਾਰਾਂ ਲੱਖਾਂ ਕਰੋੜਾਂ ਲੋਕ ਉਹਨਾਂ ਨੂੰ ਮੁੱਖ ਮੰਤਰੀ ਦੇਖਣਾ ਚਾਹੁੰਦੇ ਨੇ। ਅਸਲ ਦੇਖੋ, ਸੱਚ ਇਹ ਹੈ ਕਿ ਜਦੋਂ ਤੱਕ ਤਾਂ ਨੈਰੇਟਿਵ ਹੈ ਨਰਿੰਦਰ ਮੋਦੀ ਵਰਸਸ ਰਾਹੁਲ ਗਾਂਧੀ ਜਾਂ ਕੋਈ ਵੀ ਹੋਰ, ਉਦੋਂ ਤੱਕ ਕਿਸੇ ਬੀਜੇਪੀ ਨੂੰ ਕੋਈ ਪਰਵਾਹ ਨਹੀਂ।
ਪਰ ਹਾਂ, ਜਿੱਦਾਂ ਉਹ ਚਾਹੁੰਦੇ ਨੇ, ਉਹਨਾਂ ਨੂੰ ਪਤਾ ਹੈ ਕਿ ਅਗਰ ਇਸ ਦੇਸ਼ ਦੀ ਆਪੋਜੀਸ਼ਨ ਦੀ, ਵਿਪਕਸ਼ ਦੀ ਰਾਜਨੀਤੀ 'ਚ ਕੋਈ ਏਦਾਂ ਦਾ ਚਿਹਰਾ ਤੇ ਕੋਈ ਏਦਾਂ ਦੀ ਪਾਰਟੀ ਹੈ ਜੋ ਉਹਨਾਂ ਲਈ ਅੱਜ, ਕੱਲ੍ਹ ਜਾਂ ਭਵਿੱਖ ਵਿੱਚ ਖਤਰਾ ਬਣ ਸਕਦੀ, ਉਹ ਆਮ ਆਦਮੀ ਪਾਰਟੀ ਹੈ ਤੇ ਉਹ ਹਰ ਸੰਭਵ ਕੋਸ਼ਿਸ਼ ਕਰਨਗੇ। ਇੱਕੋ ਪਾਰਟੀ ਦੇ ਇੰਨੇ ਲੀਡਰ, ਸੰਜੇ ਸਿੰਘ ਜੇਲ੍ਹ 'ਚ, ਮਨੀਸ਼ ਸਿਸੋਦੀਆ ਜੇਲ੍ਹ, ਸਤਿੰਦਰ ਜੈਨ ਦਾ ਆਪਰੇਸ਼ਨ ਹੋਇਆ, 10 ਕਦੀ ਵੀ ਕਿਸੇ ਦਿਨ ਟਰਮ ਤੋਂ ਬਾਅਦ ਉਹ ਚੱਕ ਕੇ ਜੇਲ੍ਹ ਦੇ ਵਿੱਚ ਸਾਰੀ, ਯਾਨੀ ਤੁਸੀਂ ਖਤਮ ਕਰਨਾ ਚਾਹੁੰਦੇ ਹੋ। ਇਹ ਸਾਫ਼ ਤੁਹਾਡੀ ਮਨਸ਼ਾ ਹੈ ਕਿ ਤੁਸੀਂ ਚਾਹੁੰਦੇ ਹੋ ਕਿ ਆਮ ਆਦਮੀ ਪਾਰਟੀ ਨੂੰ ਜੜੋਂ ਖਤਮ ਕਰ ਦੋ। ਤੇ ਮੈਂ ਤੁਹਾਨੂੰ ਇਹ ਦਾਅਵਾ ਕਰਦਾ, ਇਸ ਤੋਂ ਬਾਅਦ ਹੁਣ ਇਹਨੇ ਪੰਜਾਬ 'ਚ ਕੰਮ ਸ਼ੁਰੂ ਕਰਨਾ। ਜਿੱਦਾਂ ਇਲੈਕਸ਼ਨ ਹੋਰ ਮਹੀਨੇ, ਡੇਢ ਮਹੀਨੇ, 2 ਮਹੀਨੇ 'ਚ ਪੰਜਾਬ 'ਚ ਸ਼ੁਰੂ ਕਰਨਗੇ, ਹੋ ਸਕਦਾ ਅਗਲਾ ਸ਼ਿਕਾਰ ਅਸੀਂ ਹੋਈਏ, ਹੋਰ ਹੋਣ, ਸਾਡੇ ਸਾਥੀ ਹੋਣ।
ਅੱਛਾ
ਇਹਨੀ ਪੰਜਾਬ 'ਚ ਇਹਨੀ ਰਾਜਨੀਤੀ ਖਤਮ ਕਰਨੀ ਹੈ ਇਹ ਜਿਹੜੀ।
ਜੀ,
ਤੇ ਇੱਕੋ ਜਿਹੜਾ ਆਪਾਂ ਇਹ ਸਾਡੇ ਦੇਸ਼ ਦੀ ਡੈਮੋਕ੍ਰੇਸੀ ਦੇ ਲਈ ਇੱਕ ਬਹੁਤ ਜਿਹੜਾ ਹੈ ਮਾੜੇ ਸੰਕੇਤ ਨੇ। ਪਰ ਮੈਂ ਤੁਹਾਨੂੰ ਦੱਸਣਾ ਚਾਹੂੰਗਾ, ਜਦੋਂ ਜਦੋਂ ਵੀ ਇਤਿਹਾਸ ਗਵਾਹ ਹੈ, ਜਿਨ ਜਿਨ ਇੱਦਾਂ ਦੀ ਗਲਤੀ ਕੀਤੀ ਹੈ, ਉਹਨਾਂ ਨੂੰ ਜਿਹੜੀ ਹੈ ਭਾਜੀ ਮੋੜਨੀ ਪਈ ਹੈ।
ਅੱਛਾ ਬੈਂਸ ਸਾਹਿਬ, ਇੱਕ ਜੀ ਇੱਕ ਰਿਐਕਸ਼ਨ ਜ਼ਰੂਰ ਹੋਰ ਮੈਂ ਲੈਣਾ ਚਾਹਣਾ ਵੀ ਤੁਸੀਂ ਕੱਲ ਇੱਕ ਸੱਦਾ ਜਿਹੜਾ ਆਪਾਂ ਮੀਡੀਆ ਦੇ ਵਿੱਚ ਵਾਇਰਲ ਹੋ ਰਿਹਾ ਵੀ ਬਾਠ ਸੈਂਟਰ ਅੰਬ ਸਾਹਿਬ ਗੁਰਦੁਆਰੇ ਦੇ ਕੋਲ, ਉਹ ਤੁਹਾਡੀ ਪਾਰਟੀ ਦੇ ਵੱਲੋਂ ਸੱਦਾ ਹੈ ਜਾਂ ਫਿਰ ਕਿਵੇਂ ਦਾ ਸੱਦਾ ਹੈ?
ਤੇ
ਤੁਸੀਂ ਇਸ ਸਮੇਂ ਕੀ ਕਰ ਰਹੇ ਹੋ? ਤੁਸੀਂ ਦਿੱਲੀ ਜਾ ਰਹੇ ਹੋ, ਕੀ ਹਿਸਾਬ ਕਿਤਾਬ ਹੈ?
ਮੈਂ ਦੇਖੋ ਜੀ, ਮੈਂ 2011 ਤੋਂ ਅਰਵਿੰਦ ਜੀ ਦਾ ਸਾਥੀ ਹਾਂ। ਉਹਨੇ ਮੈਨੂੰ ਜੀਵਨ ਦਾ ਮਕਸਦ ਦਿੱਤਾ ਸੀ ਉਦੋਂ, I was a law student, ਤੇ ਮੈਨੂੰ ਉਹਨੇ ਜੀਵਨ ਦਾ ਮਕਸਦ ਦਿੱਤਾ ਸੀ। ਉਦੋਂ ਇਕੱਠੇ ਸੰਘਰਸ਼ ਕਰ ਕਰ, ਉਦੋਂ ਸੜਕਾਂ ਤੇ ਕਰਕੇ ਲੋਕ ਮਜ਼ਾਕ ਬਣਾਉਂਦੇ ਹੁੰਦੇ ਸੀ। ਪਾਰਟੀ ਬਣੀ, ਅੱਜ ਉਹ ਪਾਰਟੀ ਜਿਹੜੀ ਹੈ ਦੇਸ਼ ਦੀ ਰਾਸ਼ਟਰੀ ਪਾਰਟੀ ਹੈ, ਦੋ ਸੂਬਿਆਂ ਦੀ ਸਰਕਾਰ ਹੈ। ਤੇ ਅੱਜ ਤੁਸੀਂ ਉਸ ਆਈਡੀਓਲੋਜੀ ਨੂੰ, ਅਰਵਿੰਦ Kejriwal ਇੱਕ ਪਰਸਨ ਨਹੀਂ ਹੈ, ਉਹ ਇੱਕ ਆਈਡੀਓਲੋਜੀ ਹੈ। ਸਾਡੇ ਵਰਗੇ ਹਜ਼ਾਰਾਂ ਲੱਖਾਂ ਨੌਜਵਾਨ ਅਸੀਂ ਉਹਨਾਂ ਦੇ ਫਾਲੋਅਰਸ ਹਾਂ। ਤੇ ਮੈਂ ਇਸ ਵਕਤ ਦਿੱਲੀ ਜਾ ਰਿਹਾ ਤੇ ਅਸੀਂ ਹਰ ਸੰਭਵ ਤਰੀਕੇ ਦੇ ਨਾਲ ਅਸੀਂ ਆਪਣੀ ਆਵਾਜ਼ ਬੁਲੰਦ ਕਰਾਂਗੇ, ਆਪਣੀ ਕਾਨੂੰਨ ਦੀ ਮਰਿਆਦਾ ਦੇ ਵਿੱਚ ਰਹਿੰਦੇ ਹੋਏ ਆਪਣੀ ਆਵਾਜ਼ ਬੁਲੰਦ ਕਰਾਂਗੇ। ਤੇ ਮੈਂ ਤੁਹਾਨੂੰ ਇਹ ਦੱਸਾਂ ਕਿ ਤੇ ਉਹਨਾਂ ਦਾ ਜਿਹੜਾ ਮੈਸੇਜ ਹੈ, ਉਹਨਾਂ ਦੀ ਜੋ ਆਈਡੀਓਲੋਜੀ ਹੈ, ਉਹਨੂੰ ਪੰਜਾਬ ਦੇ ਤਾਂ ਹਰ ਪਿੰਡ ਪਿੰਡ, ਹਰ ਘਰ ਤੱਕ ਤੇ ਨਾਲ ਨਾਲ ਪੂਰੇ ਦੇਸ਼ ਦੇ ਹੁਣ ਹਰ ਕੋਨੇ 'ਚ ਲੈ ਕੇ ਜਾਵਾਂਗੇ। ਤੇ ਅਸੀਂ ਜੋ ਸਾਡਾ, ਕਿਉਂਕਿ ਉਹ ਉਹਨਾਂ ਦੀ ਕੋਈ ਨਿੱਜੀ ਲੜਾਈ ਨਹੀਂ ਹੈ, ਉਹ ਕੋਈ ਨਿੱਜੀ ਸੱਤਾ ਦੀ, ਨਿੱਜੀ ਕੁਰਸੀ ਦੀ ਲੜਾਈ ਨਹੀਂ ਲੜ ਰਹੇ, ਉਹ ਲੜਾਈ ਲੜ ਰਹੇ ਇਸ ਦੇਸ਼ ਦੇ ਭਵਿੱਖ ਦੀ, ਉਹ ਲੜਾਈ ਲੜ ਰਹੇ ਇਸ ਦੇਸ਼ ਦੇ ਕਿਸਾਨ ਦੀ, ਇਸ ਦੇਸ਼ ਦੇ ਨੌਜਵਾਨ ਦੀ, ਇਸ ਦੇਸ਼ ਦੇ ਵਪਾਰੀ ਦੀ, ਇਸ ਦੇਸ਼ ਦੇ ਮਹਿਲਾਵਾਂ ਦੀ। ਇਹਨਾਂ ਮੁੱਦਿਆਂ ਤੇ ਕਦੀ ਗੱਲ ਹੀ ਨਹੀਂ ਹੋਈ।
ਜੀ ਅੱਛਾ, ਤੁਹਾਡੀ
ਪਹਿਲੀ ਵਾਰੀ ਹੈ ਕਿ ਸਰਕਾਰੀ ਅੱਜ ਇਸ ਗੱਲ ਦੇ ਗਵਾਹ ਹਰ ਇੱਕ ਦਿੱਲੀ ਵਾਸੀ ਹੈ ਕਿ ਦਿੱਲੀ ਦੇ ਸਰਕਾਰੀ ਸਕੂਲ ਤਬਦੀਲ ਹੋਏ ਨੇ। ਅੱਜ ਦਿੱਲੀ ਦੇ ਸਰਕਾਰੀ ਹਸਪਤਾਲਾਂ ਦੇ ਵਿੱਚ ਹਰ ਕਿਸਮ ਦਾ ਪੈਰਾਸੀਟਾਮੋਲ ਤੋਂ ਲੈ ਕੇ 70 ਲੱਖ ਤੱਕ ਦਾ ਇਲਾਜ ਉੱਥੇ ਫ੍ਰੀ ਹੁੰਦਾ ਹੈ। ਹਰ ਦੇਸ਼ ਦਾ ਹਰ ਸੂਬਾ ਚਾਹੁੰਦਾ ਹੈ ਕਿ ਸਾਡੀ ਸਰਕਾਰ Kejriwal ਵਰਗੀ ਹੋਵੇ ਸਰਕਾਰ।
ਜੀ ਅੱਛਾ ਬੈਂਸ ਸਾਹਿਬ, ਇੱਕ ਚੀਜ਼ ਇਹ ਵੀ ਹੈ, ਤੁਹਾਡੇ ਵੱਲੋਂ ਕੀ ਕਾਲ ਆ, ਅਫੀਸ਼ੀਅਲ ਕਾਲ ਕੀ ਆ ਪੰਜਾਬ ਦੇ ਵਰਕਰਸ ਨੂੰ, ਪੰਜਾਬ ਦੇ ਲੀਡਰਸ ਨੂੰ, ਇਹ ਜਾਣਨਾ ਚਾਹੁੰਦੇ ਅਸੀਂ।
ਜੀ ਦੇਖੋ, ਮੇਰੀ ਗੱਲ ਸੁਣੋ, ਇਹ ਇਸ ਵਕਤ ਕਾਲ ਦਾ ਨਹੀਂ, ਇਸ ਵਕਤ ਹਰ ਬੰਦਾ, ਜਿੱਦਾਂ ਹੀ ਇਹ ਖਬਰ ਆਈ, ਮੈਂ ਆਪਣੇ ਹਲਕੇ 'ਚ ਨੰਗਲ ਸੀ, ਉੱਥੇ ਦੇ ਲੋਕਾਂ 'ਚ ਵੀ ਗੁੱਸਾ ਹੈ, ਲੋਕਾਂ ਦੇ ਵਿੱਚ ਗੁੱਸਾ ਹੈ, ਵਰਕਰਾਂ ਦੇ ਗੁੱਸਾ। ਤੇ ਮੈਨੂੰ ਲੱਗਦਾ ਕੱਲ੍ਹ ਥਾਂ ਥਾਂ ਇਕੱਲੇ ਬਲਕਿ ਸਾਡੇ ਹਲਕੇ 'ਚ ਅਸੀਂ ਨੰਗਲ 'ਚ ਵੀ ਅਸੀਂ ਆਪਣਾ ਜਿਹੜਾ ਹੈ ਪ੍ਰੋਟੈਸਟ ਰੱਖਿਆ ਤੇ ਮੋਹਾਲੀ ਵੀ ਪ੍ਰੋਟੈਸਟ ਹੈ, ਦਿੱਲੀ ਦੇ ਥਾਂ ਥਾਂ। ਇੱਥੇ ਤਾਂ ਹਰ ਅਰਵਿੰਦ Kejriwal ਨੂੰ ਹਰ ਲੋਕ ਮੁਹੱਬਤ ਕਰਦੇ ਨੇ ਤੇ ਇਕੱਲੇ ਆਮ ਆਦਮੀ ਪਾਰਟੀ ਨਹੀਂ। ਮੈਂ ਹੁਣ ਦੇਖ ਰਿਹਾ ਸੀ, ਤੁਸੀਂ Twitter ਤੇ ਦੇਖੋ, ਦੇਸ਼ ਦਾ ਕੋਈ ਏਦਾਂ ਦਾ ਵੱਡਾ ਲੀਡਰ ਨਹੀਂ ਹੋਊਗਾ ਆਪੋਜੀਸ਼ਨ ਦਾ, ਜੇ ਚਾਹੇ ਉਹ ਅਖਿਲੇਸ਼ ਯਾਦਵ ਹੋਣ, ਮਹਿਬੂਬਾ ਮੁਫਤੀ ਹੋਣ, ਸੀਤਾਰਾਮ ਯੇਚੁਰੀ ਹੋਣ, ਰਾਹੁਲ ਗਾਂਧੀ ਹੋਣ, ਪ੍ਰਿਯੰਕਾ ਵਾਡਰਾ ਹੋਣ, ਸਾਰੇ ਤੁਸੀਂ ਦੇਖੋ ਉਹਨਾਂ ਨੇ ਸਾਰਿਆਂ ਨੇ, ਸੰਦੀਪ ਦੀਕਸ਼ਿਤ ਹੋਣ, ਜਿੰਨੇ ਵੀ ਲੀਡਰ ਹੈ, ਇਹ ਤਾਂ ਸਾਰੀ ਆਪੋਜੀਸ਼ਨ ਹੋ ਸਕਦਾ ਬੀਜੇਪੀ ਨੇ ਇਕੱਠਾ ਕਰਤਾ ਹੋਵੇ। ਤੇ ਉਹ ਕਹਿੰਦੇ ਆ ਕਿ ਕਈ ਵਾਰੀ ਤੁਸੀਂ ਸੱਤੇ ਦੇ ਨਸ਼ਾ 'ਚ ਇੰਨਾ ਤੁਹਾਡਾ ਜਿਹੜਾ ਹੈ, ਤੁਹਾਡਾ ਜਿਹੜਾ ਨਸ਼ਾ ਇੰਨਾ ਹਾਵੀ ਹੋ ਜਾਂਦਾ ਤੁਹਾਡੇ ਤੇ ਸੱਤਾ ਦਾ ਕਿ ਤੁਹਾਨੂੰ ਪਤਾ ਹੀ ਨਹੀਂ ਲੱਗਦਾ। ਇਸ ਕਰਕੇ ਮੋਦੀ ਸਾਹਿਬ ਮੈਨੂੰ ਲੱਗਦਾ ਅੱਜ ਇਸ ਉਹਨਾਂ ਦੇ ਇਹ ਹੈ ਤੇ ਜਿਹੜਾ ਹੈ ਇਸ ਦੀ ਲੋਕ ਜਾਗਰੂਕ ਹੋਣਗੇ ਤੇ ਪੂਰਾ ਆਪੋਜੀਸ਼ਨ ਇਕੱਠੀ ਹੋਊਗੀ।
ਜੀ, ਬਹੁਤ ਬਹੁਤ ਸ਼ੁਕਰੀਆ ਬੈਂਸ ਸਾਹਿਬ ਐਂਡ ਬੈਸਟ ਆਫ ਲੱਕ ਤੁਸੀਂ ਜੋ ਕਰ ਰਹੇ ਹੋ ਔਰ ਹੋਪ ਹੈ ਕਿ
ਧੰਨਵਾਦ ਖਹਿਰਾ ਸਾਹਿਬ, ਧੰਨਵਾਦ ਖਹਿਰਾ ਸਾਹਿਬ।